ਜਿਹੜੇ ਅਸੀਂ ਫਲੈਕਸ ਲਗਵਾਏ ਸੀ ਭਾਰਤੀ ਜਨਤਾ ਪਾਰਟੀ ਦੇ ਵਾਰਡ ਨੰਬਰ ਪੂਰੇ ਪਚਾਸੀ ਨੰਬਰ ਵਾਰਡ ਦੇ ਵਿੱਚੋਂ ਸਾਰੇ ਦੇ ਸਾਰੇ ਹੀ ਫਲੈਕਸ ਕੱਲ ਕੁਝ ਸ਼ਰਾਰਤੀ ਤੱਤਵਾਂ ਨੇ ਜਿਹੜੇ ਪਾੜ ਦਿੱਤੇ ਆ। ਉਹਨਾਂ ਦੇ ਵੀ ਫਲੈਕਸ ਲੱਗੇ ਹੋਏ ਆ, ਉਹਨਾਂ ਚੋਂ ਇੱਕ ਵੀ ਫਲੈਕਸ ਨਹੀਂ ਪਟਿਆ, ਸਿਰਫ ਭਾਰਤੀ ਜਨਤਾ ਪਾਰਟੀ ਦੇ ਹੀ ਫਲੈਕਸ ਫਟੇ ਆ। ਮੇਰੇ ਹਿਸਾਬ ਨਾਲ ਤਾਂ ਦੇਖੋ ਇਹ ਮੌਜੂਦਾ ਸਰਕਾਰ ਹੀ ਕਰਾ ਸਕਦੀ ਹੈ, ਨਹੀਂ ਤਾਂ ਕਿਸੇ ਹੋਰ ਨੂੰ ਕੀ ਮਤਲਬ ਹੈ। ਇਸ ਕਰਕੇ ਮੈਂ ਚਾਹੁੰਦਾ ਇਨਵੈਸਟੀਗੇਸ਼ਨ ਦਾ ਇਹ ਪਾਰਟ ਹੈ, ਪਾਰਟ ਆਫ ਇਨਵੈਸਟੀਗੇਸ਼ਨ ਹੈ, ਜਿਹੜੀ ਪੁਲਿਸ ਆਪਣੇ ਤੌਰ ਤੇ ਹੀ ਇਹਦੀ ਇਨਵੈਸਟੀਗੇਸ਼ਨ ਕਰੇ।
ਤੁਸੀਂ ਦੇਖ ਰਹੇ ਹੋ S M Z news, ਮੈਂ ਵਿਪਨ ਅਰੋੜਾ। ਅੱਜ ਅਸੀਂ ਆਏ ਹਾਂ ਵਾਰਡ ਨੰਬਰ ਪਚਾਸੀ ਦੇ ਵਿੱਚ, ਜੋ ਅਜੇ ਪਾਲ ਜੀ ਇੱਕ ਸਮਾਜ ਸੇਵਕ, ਬੀਜੇਪੀ ਦੇ ਸੀਨੀਅਰ ਨੇਤਾ, ਸੀਨੀਅਰ ਵਰਕਰ ਹੈ। ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ ਜੀ, ਤੁਸੀਂ ਅੱਜ ਇੱਕ ਪ੍ਰੈਸ ਕਾਨਫਰੰਸ ਕੀਤੀ, ਕਿਸ ਮੁੱਦੇ ਨੂੰ ਲੈ ਕੇ ਪ੍ਰੈਸ ਕਾਨਫਰੰਸ ਕਰ ਰਹੇ ਹੋ?
ਸਭ ਤੋਂ ਪਹਿਲਾਂ ਨਮਸਕਾਰ ਜੀ। ਜਿਹੜੀ ਅੱਜ ਪ੍ਰੈਸ ਕਾਨਫਰੰਸ ਕਰਨ ਦੀ ਵਜ੍ਹਾ ਸਭ ਤੋਂ ਵੱਡੀ ਇਹ ਹੈ, ਵਾਰਡ ਨੰਬਰ ਪਚਾਸੀ ਦੇ ਵਿੱਚ ਜਿਹੜਾ ਇੱਕ ਲੇਡੀਜ਼ ਵਾਰਡ ਹੋ ਗਿਆ ਹੈ, ਵਾਰਡ ਨੰਬਰ ਪਹਿਲਾਂ ਉਣਾਨਵੇਂ ਸੀ, ਤੇ ਇਹਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਇੱਕ ਵਰਕਰ ਹੋਣ ਦੇ ਨਾਤੇ ਮੈਂ ਵੀ ਆਪਣੀ ਕੌਂਸਲਰ ਦੇ ਆਉਣ ਵਾਲੇ ਇਲੈਕਸ਼ਨਾਂ ਲਈ ਆਪਣੀ ਦਾਅਵੇਦਾਰੀ ਪੇਸ਼ ਕੀਤੀ ਸੀ। ਉਹਦੇ ਲਈ ਜਿਹੜੇ ਅਸੀਂ ਫਲੈਕਸ ਲਗਵਾਏ ਸੀ ਭਾਰਤੀ ਜਨਤਾ ਪਾਰਟੀ ਦੇ ਵਾਰਡ ਨੰਬਰ ਪੂਰੇ ਪਚਾਸੀ ਨੰਬਰ ਵਾਰਡ ਦੇ ਵਿੱਚੋਂ ਸਾਰੇ ਦੇ ਸਾਰੇ ਹੀ ਫਲੈਕਸ ਕੱਲ ਕੁਝ ਸ਼ਰਾਰਤੀ ਤੱਤਵਾਂ ਨੇ ਜਿਹੜੇ ਪਾੜ ਦਿੱਤੇ ਆ, ਜਿਹਦੇ ਵਿੱਚ ਹੋਰ ਵੀ ਪਾਰਟੀਆਂ ਦੇ ਜਿਹੜੇ ਫਲੈਕਸ ਲੱਗੇ ਹੋਏ ਆ, ਮੌਜੂਦਾ ਸਰਕਾਰ ਦੇ ਫਲੈਕਸ ਲੱਗੇ ਹੋਏ ਆ, ਜਿਹੜੀ Aam Aadmi Party ਦੀ ਸਰਕਾਰ ਹੈ ਉਹਨਾਂ ਦੇ ਜਿਹੜੇ ਕੈਂਡੀਡੇਟ ਨੇ, ਦਾਅਵੇਦਾਰ ਨੇ, ਉਹਨਾਂ ਦੇ ਵੀ ਫਲੈਕਸ ਲੱਗੇ ਹੋਏ ਆ, ਉਹਨਾਂ ਚੋਂ ਇੱਕ ਵੀ ਫਲੈਕਸ ਨਹੀਂ ਪਟਿਆ, ਸਿਰਫ ਭਾਰਤੀ ਜਨਤਾ ਪਾਰਟੀ ਦੇ ਹੀ ਫਲੈਕਸ ਫਟੇ ਆ। ਉਹਦੇ ਨਾਲ ਨਾਲ ਇੱਕ ਅਸੀਂ ਅਠਾਈ ਤਰੀਕ ਨੂੰ ਜਿਹੜਾ ਸਾਲਾਨਾ ਮੇਲਾ, ਦਸਵਾਂ ਸਾਲਾਨਾ ਮੇਲਾ ਅਸੀਂ ਕਰਾਉਣ ਜਾ ਰਹੇ ਹਾਂ ਦਰੇਸੀ ਕਿਲੇ ਮਹੱਲੇ ਦੇ ਵਿੱਚ, ਉਹ ਜਿਹੜਾ ਪੀਰਾਂ ਦਾ ਫਲੈਕਸ ਸੀਗਾ, ਪੀਰਾਂ ਦੇ ਮੇਲੇ ਦਾ ਫਲੈਕਸ ਸੀ, ਉਹ ਫਲੈਕਸ ਵੀ ਪਾੜ ਕੇ ਇਹੋ ਜਿਹੀ ਗੰਦੀ ਜਗ੍ਹਾ ਸੁੱਟਿਆ ਜਿੱਥੇ ਲੋਕ ਬਾਥਰੂਮ ਕਰਦੇ ਨੇ।
ਉਹ ਸ਼ਰਾਰਤੀ ਤੱਤ ਕੌਣ ਸੀ, ਕੁਝ ਪਤਾ ਲੱਗਾ?
ਨਹੀਂ ਜੀ, ਇਹ ਤਾਂ ਇਨਵੈਸਟੀਗੇਸ਼ਨ ਕਰੂਗੀ। ਮੈਂ ਪੁਲਿਸ ਕੰਪਲੇਂਟ ਦਿੱਤੀ ਹੈ, ਜਿਹੜੇ ਸਾਡੇ ਚਾਰ ਨੰਬਰ ਡਿਵੀਜ਼ਨ ਦੇ ਐਸਐਚਓ ਸਾਹਿਬ ਨਾਲ ਵੀ ਗੱਲ ਹੋਈ ਹੈ, ਉਹ ਇਨਵੈਸਟੀਗੇਸ਼ਨ ਕਰਨਗੇ ਆਪਣੇ ਤੌਰ ਤੇ, ਜਿਹੜੇ ਫੁਟੇਜ ਵਗੈਰਾ ਕਢਾ ਕੇ ਚੈੱਕ ਕਰਨਗੇ ਉਹ ਕੌਣ ਸੀਗੇ ਬੰਦੇ। ਮੇਰੇ ਹਿਸਾਬ ਨਾਲ ਤਾਂ ਦੇਖੋ ਇਹ ਮੌਜੂਦਾ ਸਰਕਾਰ ਹੀ ਕਰਾ ਸਕਦੀ ਹੈ, ਨਹੀਂ ਤਾਂ ਕਿਸੇ ਹੋਰ ਨੂੰ ਕੀ ਮਤਲਬ ਹੈ, ਕਿਉਂਕਿ ਹਵਾ ਜਿਹੜੀ ਹੈ ਉਹਨਾਂ ਨੂੰ ਸ਼ਾਇਦ ਮਹਿਸੂਸ ਹੋ ਰਿਹਾ ਵਾ, ਜਾਂ ਉਹਨਾਂ ਦੇ ਕੈਂਡੀਡੇਟ ਹੈ ਜਾਂ ਉਹਨਾਂ ਦੇ ਜਿਹੜੇ ਬੰਦੇ ਉਹਨਾਂ ਨੂੰ ਮਹਿਸੂਸ ਹੋ ਰਿਹਾ ਹੋਣਾ ਵੀ ਸ਼ਾਇਦ ਬੀਜੇਪੀ ਇੱਥੇ ਜ਼ਿਆਦਾ ਭਾਰੀ ਪੈ ਰਹੀ ਹੈ ਉਹਨਾਂ ਤੇ, ਜਾਂ ਲੋਕਾਂ ਦੇ ਦਿਲਾਂ ਵਿੱਚ ਬੀਜੇਪੀ ਦਾ ਇਸ ਵਾਰ ਜ਼ਿਆਦਾ ਰੁਝਾਨ ਹੈ, ਲੋਕੀ ਚਾਹੁੰਦੇ ਆ, ਪਿਆਰ ਕਰਦੇ ਆ, ਇਸ ਕਰਕੇ ਉਹ ਚਾਹੁੰਦੇ ਸੀ ਵੀ ਅਸੀਂ ਪੋਸਟਰ ਉਤਾਰ ਕੇ ਬੀਜੇਪੀ ਨੂੰ ਖਤਮ ਕਰ ਦਈਏ।
ਬੀਜੇਪੀ ਦੇ ਜਿਹੜੇ ਬੀਜੇਪੀ ਪਾਰਟੀ ਦੇ ਜਿਹੜੇ ਉਹਨਾਂ ਦੇ ਵਰਕਰ ਆ ਸਾਡੇ ਵਰਗੇ, ਅਸੀਂ ਲੋਕਾਂ ਦੇ ਦਿਲਾਂ 'ਚ ਰਾਜ ਕਰਦੇ ਆ। ਪੋਸਟਰ ਹਟਾ ਕੇ ਉਹ ਸਾਨੂੰ ਲੋਕਾਂ ਦੇ ਦਿਲਾਂ 'ਚ ਥੋੜ੍ਹੀ ਕੱਢ ਦੂਗੇ।
ਕੁਝ ਤੁਹਾਡੇ ਏਰੀਆ 'ਚ ਸੀਸੀਟੀਵੀ ਕੈਮਰੇ ਵੀ ਲੱਗੇ, ਤੁਸੀਂ ਫੁਟੇਜ ਕਢਾਉਣ ਦੀ ਕੋਸ਼ਿਸ਼ ਕੀਤੀ?
ਦੇਖੋ ਜੀ, ਮੈਂ ਆਪਣੇ ਤੌਰ ਤੇ ਫੁਟੇਜ ਕਢਾਉਣ ਦੀ ਕੋਈ ਕੋ- ਕੋਸ਼ਿਸ਼ ਨਹੀਂ ਕੀਤੀ। ਮੈਂ ਚਾਹੁੰਦਾ ਵੀ ਇਹ ਸਰਕਾਰ ਦਾ ਜਿਹੜਾ ਇਨਵੈਸਟੀਗੇਸ਼ਨ ਦਾ ਕੰਮ ਪੁਲਿਸ ਦਾ ਹੈ ਤੇ ਪੁਲਿਸ ਹੀ ਕਰੇ, ਕਿਉਂਕਿ ਆਪਣੇ ਤੌਰ ਤੇ ਮੈਂ ਕਿਸੇ ਕੋਲ ਜਾਵਾਂ, ਬਾਈ ਦੇ ਲੋਕ ਡਰਦੇ ਆ। ਜਿਹੜੇ ਇਹੋ ਜਿਹੇ ਕੋਈ ਗੰਦੇ ਬੰਦੇ ਹੋਣ, ਕੋਈ ਖਤਰਨਾਕ ਬੰਦੇ ਹੋਣ, ਕੋਈ ਸਰਕਾਰ ਦਾ ਹੀ ਬੰਦਾ ਹੋਵੇ ਤਾਂ ਡਰਦੇ ਮਾਰੇ ਕਿਸੇ ਨੇ ਫੁਟੇਜ ਨਹੀਂ ਦੇਣੀ। ਇਸ ਕਰਕੇ ਮੈਂ ਚਾਹੁੰਦਾ ਇਨਵੈਸਟੀਗੇਸ਼ਨ ਦਾ ਇਹ ਪਾਰਟ ਹੈ, ਪਾਰਟ ਆਫ ਇਨਵੈਸਟੀਗੇਸ਼ਨ ਹੈ ਜਿਹੜੀ, ਪੁਲਿਸ ਆਪਣੇ ਤੌਰ ਤੇ ਹੀ ਇਹਦੀ ਇਨਵੈਸਟੀਗੇਸ਼ਨ ਕਰੇ।
ਪੁਲਿਸ ਨੇ ਤੁਹਾਨੂੰ ਕੀ ਆਸ਼ਵਾਸਨ ਦਿੱਤਾ ਵਾ?
ਮੈਨੂੰ ਤਾਂ ਜੀ ਐਸਐਚਓ ਸਾਹਿਬ ਨਾਲ ਗੱਲ ਹੋਈ ਸੀ, ਉਹਨਾਂ ਨੇ ਮੈਨੂੰ ਆਸ਼ਵਾਸਨ ਦਿੱਤਾ, ਆਪਣੇ ਕਹਿੰਦੇ ਸੀਨੀਅਰ ਅਫਸਰਾਂ ਨਾਲ ਵੀ ਗੱਲ ਕੀਤੀ ਹੈ। ਪੁਲਿਸ ਆ ਕੇ ਵੀ ਗਈ ਹੈ, ਇਨਵੈਸਟੀਗੇਟ ਵੀ ਕਰਕੇ ਗਈ ਹੈ। ਜਿੱਥੇ ਜਿੱਥੇ ਪੂਰੇ ਵਾਰਡ ਦੇ ਵਿੱਚ ਬੋਰਡ ਪੱਟੇ ਆ, ਉਹ ਸਾਰੀ ਫੁਟੇਜ ਵਗੈਰਾ ਵੀ ਲੈ ਕੇ ਗਏ ਆ, ਫੋਟੋਆਂ ਵੀ ਖਿੱਚ ਕੇ ਗਏ ਆ, ਸੀਸੀਟੀਵੀ ਜਿੱਥੇ ਜਿੱਥੇ ਲੱਗੇ ਉਹਨਾਂ ਨੂੰ ਦਿਖਾਤੇ ਆ। ਹੁਣ ਉਹ ਆਪਣੇ ਤੌਰ ਤੇ ਕਹਿੰਦੇ ਵੀ ਅਸੀਂ ਵੈਰੀਫਾਈ ਕਰਕੇ ਜਿਹੜੇ ਵੀ ਦੋਸ਼ੀ ਹੋਣਗੇ ਉਹਨਾਂ ਨੂੰ ਬਿਲਕੁਲ ਜਿਹੜਾ ਕਾਨੂੰਨਨ ਜੋ ਸਜ਼ਾ ਬਣੂਗੀ ਦਊਗੇ।
ਬੀਜੇਪੀ ਤੋਂ ਇਲਾਵਾ ਕੁਝ ਧਾਰਮਿਕ ਬੋਰਡ ਵੀ ਪਾੜੇ ਗਏ ਨੇ।
ਜੀ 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 ਉਹ ਜੇ ਉਸ ਬੋਰਡ ਦੇ ਵਿੱਚ ਵੀ ਦੇਖੋ, ਮੈਂ ਬੀਜੇਪੀ ਨਾਲ ਜੁੜਿਆ ਹੋਇਆ, ਉਹ ਮੇਲਾ ਅਸੀਂ ਕਰਵਾਉਂਦੇ ਹਾਂ ਰਲ ਕੇ ਮਹੱਲੇ ਵਾਲੇ, ਤੇ ਇਸ ਕਰਕੇ ਮੈਂ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਲੀਡਰ ਸਾਹਿਬਾਨ ਆ, ਸਾਡੇ ਮੁਖੀ ਆ, ਉਹਨਾਂ ਦੀਆਂ ਫੋਟੋਆਂ ਵਿੱਚ ਸੀਗੀਆਂ, ਤੇ ਇਸ ਕਰਕੇ ਇਹੀ ਖੁੰਦਕ ਕਰਕੇ ਉਹਨਾਂ ਨੇ ਉਹ ਬੋਰਡ ਵੀ ਪਾੜਤਾ। ਉਹਨਾਂ ਨੇ ਇਹ ਸ਼ਰਮ ਨਹੀਂ ਕੀਤੀ ਵੀ Punjab ਜਿਹੜਾ ਵਾ ਪੰਜ ਪੀਰਾਂ ਦੀ ਧਰਤੀ ਹੈ, ਗੁਰੂਆਂ ਦੀ ਧਰਤੀ ਹੈ, ਪੰਜ ਦਰਿਆਵਾਂ ਦੀ ਧਰਤੀ ਹੈ, ਤਾਂ ਹੀ ਇਹਨੂੰ ਪੰਜ ਆਬ ਕਹਿੰਦੇ ਆ। ਤੇ ਉਹਨਾਂ ਨੇ ਇਹ ਸ਼ਰਮ ਵੀ ਨਹੀਂ ਕੀਤੀ, ਪਰਮਾਤਮਾ ਰੱਬ ਨੂੰ ਮੰਨਣ ਵਾਲੇ ਜਿਹੜੇ ਲੋਕ ਆ ਸੀ, ਉਹਨਾਂ ਨੇ ਇਹ ਵੀ ਨਹੀਂ ਸ਼ਰਮ ਕੀਤੀ ਵੀ ਜੇ ਇਹਦੇ ਨਾਲ ਕੋਈ ਮੁੱਦਾ ਮਸਲਾ ਕੋਈ ਹੋਰ ਬਣ ਜਾਵੇ ਕਿਸੇ ਤਰ੍ਹਾਂ ਦਾ, ਤਾਂ ਦੰਗਾ ਕਰਾਉਣ ਦੀ ਕੋਸ਼ਿਸ਼ ਕੀਤੀ ਇੱਕ ਤਰ੍ਹਾਂ ਵੀ ਲੋਕ ਆਪਸ 'ਚ ਹੀ ਲੜ ਕੇ ਭਿੜ ਕੇ ਮਰ ਜਾਣ।
ਤੁਸੀਂ ਆਪਣੇ ਬੀਜੇਪੀ ਦੇ ਉੱਪਰ ਸੀਨੀਅਰ ਲੋਕਾਂ ਨਾਲ ਗੱਲ ਕੀਤੀ, ਨੇਤਾ ਨਾਲ ਕੀਤੀ?
ਕੀਤੀ ਹੈ ਜੀ। ਜਿਹੜੇ ਸਾਡੇ ਕੈਂਡੀਡੇਟ ਨੇ ਇੱਥੇ ਐਮਐਲਏ ਦੇ, ਮੇਰੇ ਵੱਡੇ ਭਰਾ ਸ਼੍ਰੀ ਗੁਰਦੇਵ ਸ਼ਰਮਾ ਦੇਵੀ ਜੀ, ਉਹਨਾਂ ਨਾਲ ਵੀ ਗੱਲ ਹੋਈ ਹੈ। ਉਹਨਾਂ ਨੇ ਵੀ ਜਿਹੜੇ ਪੁਲਿਸ ਦੇ ਸੀਨੀਅਰ ਅਫਸਰਾਂ ਨਾਲ ਗੱਲ ਕਰਕੇ ਆਪਣਾ ਜਿਹੜਾ ਰੋਲ ਵਧੀਆ ਅਦਾ ਕੀਤਾ। ਉਹਨਾਂ ਨੇ ਅਫਸਰਾਂ ਨੂੰ ਕਿਹਾ ਵੀ ਇਹਦੀ ਇਨਵੈਸਟੀਗੇਸ਼ਨ ਕਰਕੇ ਜਿਹੜੇ ਮੁਜਰਮ ਹੋਣ ਉਹਨਾਂ ਨੂੰ ਜਲਦੀ ਤੋਂ ਜਲਦੀ ਫੜ ਕੇ ਸਜ਼ਾ ਦਿੱਤੀ ਜਾਵੇ।
ਫਿਰ ਵੀ ਤੁਹਾਨੂੰ ਕਿਸੇ ਤੇ ਸ਼ੱਕ ਹੈਗਾ?
ਨਹੀਂ ਜੀ, ਮੈਂ ਤਾਂ ਕੀ ਕਹਿ ਸਕਦਾ, ਮੈਂ ਤਾਂ ਦੱਸਦਾ ਤੁਹਾਨੂੰ, ਮੈਨੂੰ ਤਾਂ ਸਰਕਾਰ ਤੇ ਸ਼ੱਕ ਹੈ, ਕਿਉਂਕਿ ਸਰਕਾਰ ਦੇ ਬੰਦਿਆਂ ਦੇ ਬੋਰਡ ਲੱਗੇ, ਉਹਨਾਂ ਦਾ ਕੋਈ ਬੋਰਡ ਨਹੀਂ ਪੱਟਿਆ।
ਫਿਰ ਵੀ ਕੁਝ ਵੀ ਇੱਥੇ ਦੇ ਜੋ ਵੀ ਕੈਂਡੀਡੇਟ ਆਮ ਆਦਮੀ ਦੇ ਖੜੇ ਨੇ।
ਨਹੀਂ, ਮੈਂ ਤਾਂ ਕਿਸੇ ਦਾ ਨਾਮ ਕਿਉਂ ਲਵਾਂ ਜੀ? ਮੈਂ ਦੇਖੀ ਨਹੀਂ ਜਿਹੜੀ ਚੀਜ਼, ਮੈਂ ਤਾਂ ਕਿੱਦਾਂ ਕਹਿ ਸਕਦਾ?
ਤੁਹਾਡੇ ਕੋਲ ਕੁਝ ਵੀਡੀਓ ਹੈਗੀ ਹੈ, ਫੜੀ ਹੋਈ ਹੈ?
ਨਹੀਂ ਨਹੀਂ ਜੀ, ਨਹੀਂ, ਕੋਈ ਫੋਟੋ ਨਹੀਂ।
ਠੀਕ ਆ। ਇਹ ਸੀ ਸਾਡੇ ਨਾਲ ਅਜੇਪਾਲ, ਇਹਨਾਂ ਨੇ ਆਪਣਾ ਦੱਸਿਆ ਕਿ ਕੁਝ ਬੋਰਡ ਸਾਡੇ ਪਾੜੇ ਗਏ ਨੇ, ਇਸ ਤੋਂ ਇਲਾਵਾ ਸਾਡੇ ਕੋਈ ਧਾਰਮਿਕ ਬੋਰਡ ਵੀ ਉਹ ਵੀ ਪਾੜੇ ਗਏ। ਸਾਡੀ ਭਾ- ਭੇ- ਭਾਵਨਾ ਨੂੰ ਠੇਸ ਪਹੁੰਚੀ ਹੈ। ਤੇ ਪੁਲਿਸ ਨੂੰ ਵੀ ਅਸੀਂ ਕੰਪਲੇਂਟ ਦਿੱਤੀ ਹੈ ਤੇ ਇਸ ਦੀ ਇਨਵੈਸਟੀਗੇਸ਼ਨ ਕੀਤੀ ਜਾਏਗੀ। ਕਿ ਮੈਂ ਵਿਪਨ ਅਰੋੜਾ, ਕੈਮਰਾਮੈਨ ਕੈਮਰਾਮੈਨ ਅਮਨ ਦੇ ਨਾਲ।